ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੁਰੂ ਸਵਾਰਿਓ, ਇਸ ਚੈਨਲ ਤੇ ਆਪ ਜੀ ਸ਼ਰਵਣ ਕਰ ਰਹੇ ਹੋ ਕਿ anandpur sahib ਜੀ ਦੀ ਧਰਤੀ ਉੱਤੇ aurangzeb ਦੇ ਭੇਜੇ ਹੋਏ ਕਿਹੜੇ-ਕਿਹੜੇ ਜਾਸੂਸ ਸਨ ਤੇ ਕਿਵੇਂ guru ਪਾਤਸ਼ਾਹ ਜੀ ਦੀ ਮਿਹਰ ਦੀ ਨਜ਼ਰ ਉਹਨਾਂ ਉੱਤੇ ਪਈ ਤੇ ਫਿਰ ਉਹ ਸਿੰਘ ਸੱਜ ਕੇ ਸ਼ਹੀਦ ਹੋਏ ਨੇ। ਸੋ ਪਿਛਲੇ ਅਧਿਆਏ ਦੇ ਵਿੱਚ ਅਸੀਂ ਆਪ ਜੀ ਨਾਲ ਸਾਂਝ ਪਾਈ ਸੀ ਗੁਲਾਬਾ ਅਤੇ ਗੁਲਾਬੀ ਦੀ, ਜਿਹੜੇ ਗੁਰੂ ਘਰ ਦੇ ਵਿੱਚ ਆਏ ਤੇ ਜਾਸੂਸੀ ਕਰਨ ਸਨ, ਪਰ ਉਸ ਸਮੇਂ ਗੁਰੂ ਘਰ ਦਾ ਮਹਾਨ ਵਿਰਸਾ ਸਿਧਾਂਤ ਮਰਿਆਦਾ ਦੇਖ ਕੇ ਉਹ ਸਿੰਘ ਸੱਜ ਕੇ ਸ਼ਹੀਦ ਹੋਏ ਨੇ। ਸੋ ਇਸ ਅਧਿਆਏ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝ ਪਾਵਾਂਗੇ ਇੱਕ ਹੋਰ ਜਾਸੂਸ ਅੱਬੂ ਤੁਰਾਬ ਦੀ, ਜਿਸ ਨੂੰ aurangzeb ਨੇ ਜਾਸੂਸੀ ਕਰਨ ਵਾਸਤੇ anandpur sahib ਭੇਜਿਆ ਸੀ। ਸੋ ਪਿਛਲੇ ਅਧਿਆਏ ਦੇ ਵਿੱਚ ਅਸੀਂ ਸਾਂਝ ਪਾਈ ਸੀ ਕਿ ਗੁਲਾਬਾ ਅਤੇ ਗੁਲਾਬੀ ਉਹ ਇੱਕ ਹਕੀਮ ਦੇ ਕੋਲ ਉਹਦੀ ਨੌਕਰੀ ਕਰਦੇ ਸਨ। ਉਹ ਹਕੀਮ aurangzeb ਦਾ ਭੇਜਿਆ ਹੋਇਆ ਸੀ ਤੇ ਇਹ ਮਾਲੀ ਦੇ ਭੇਸ ਦੇ ਵਿੱਚ ਸਾਰੀਆਂ ਸੂਚਨਾਵਾਂ ਇਕੱਤਰ ਕਰਕੇ ਤੇ ਉਸ ਨੂੰ ਅਗਾਂਹ ਦਿੰਦੇ ਸਨ। ਸੋ ਜਦੋਂ ਇਹ ਸਿੰਘ ਸੱਜ ਗਏ ਨੇ, ਇਹਨਾਂ ਨੇ ਉਸ ਅੱਬੂ ਤੁਰਾਬ ਦੀ ਜੋ ਨੌਕਰੀ ਕਰਦੇ ਸਨ, ਜੋ ਸੂਚਨਾਵਾਂ ਦਿੰਦੇ ਸਨ ਉਸ ਨੂੰ, ਉਹ ਛੱਡ ਦਿੱਤੀਆਂ, ਉਸ ਦੀ ਨੌਕਰੀ ਵੀ ਛੱਡ ਦਿੱਤੀ। ਸੋ ਉਸ ਤੋਂ ਬਾਅਦ ਕੀ ਕੀਤਾ ਹੈ ਕਿ ਅੱਬੂ ਤੁਰਾਬ ਨੇ ਜਿਹੜਾ ਹਕੀਮ ਦਵਾਖਾਨਾ ਉੱਥੇ ਚਲਾਉਂਦਾ ਤੇ ਨਾਲ ਦੇ ਨਾਲ ਜਾਸੂਸੀ ਕਰਦਾ ਸੀ, ਉਸਨੇ ਕੁਝ ਹੋਰ ਜਿਹੜੇ ਨੇ anandpur sahib ਦੇ ਹੀ ਇੱਕ ਦੋ ਨੌਕਰ ਆਪਣੇ ਹੋਰ ਉੱਥੇ ਰੱਖ ਲਏ ਨੇ, ਪਰ ਅਜੇ ਉਹਨਾਂ ਤੇ ਵਿਸ਼ਵਾਸ ਨਹੀਂ ਕਰਦਾ, ਉਹ ਸੂਚਨਾਵਾਂ ਆਪ ਇਕੱਠੀਆਂ ਕਰਦਾ ਏ। ਜਦੋਂ guru gobind singh ਸੱਚੇ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ, ਇਹ ਅੱਬੂ ਤੁਰਾਬ ਉਸ ਸਮੇਂ ਆਪ ਆ ਕੇ ਦਰਬਾਰ ਦੇ ਵਿੱਚ ਇਸ ਨੇ ਸੂਚਨਾ ਇਕੱਠੀਆਂ ਕਰਕੇ ਭੇਜੀਆਂ ਨੇ। ਜਿਸ ਤਰ੍ਹਾਂ ਅਜਮੇਰ ਖਾਨ ਨੇ ਦੱਸਿਆ ਸੀ, ਉਸੇ ਤਰ੍ਹਾਂ ਇਸ ਨੇ ਵੀ ਇੱਕ ਚਿੱਠੀ ਲਿਖੀ aurangzeb ਨੂੰ ਕਿ ਕਿਵੇਂ guru gobind singh ਸੱਚੇ ਪਾਤਸ਼ਾਹ ਜੀ ਨੇ ਵਾਰੀ-ਵਾਰੀ ਪੰਜ ਸਿੱਖਾਂ ਦੇ ਸਿਰਾਂ ਦੀ ਮੰਗ ਕੀਤੀ ਹੈ ਤੇ ਉਹਨਾਂ ਨੂੰ ਬਿਲਕੁਲ ਤੰਬੂ ਦੇ ਵਿੱਚ ਸਾਰਿਆਂ ਦੇ ਸਾਹਮਣੇ ਹੀ ਉਹਨਾਂ ਦੇ ਸੀਸ ਧੜ ਦੇ ਨਾਲੋਂ ਅਲੱਗ ਕਰਕੇ ਤੇ ਉਹਨਾਂ ਨੂੰ ਖੰਡੇ ਬਾਟੇ ਦੀ ਪਾਹੁਲ ਦੇ ਕੇ ਦੁਬਾਰਾ ਜੀਵਤ ਕਰਕੇ ਉਹਨਾਂ ਨੂੰ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਖਾਲਸਾ ਪੰਥ ਦੀ ਅਗਵਾਈ ਦਿੱਤੀ ਹੈ।
ਸੋ ਗੁਰੂ ਸਵਾਰਿਓ, ਇਸ ਦੀ ਲਿਖੀ ਹੋਈ ਚਿੱਠੀ ਅੱਜ ਕੱਲ੍ਹ ਅਲੀਗੜ੍ਹ, ਜੋ ਮੁਸਲਿਮ ਯੂਨੀਵਰਸਿਟੀ ਅਲੀਗੜ੍ਹ ਹੈ, ਉੱਥੇ ਪਈ ਦੱਸੀ ਜਾਂਦੀ ਹੈ। ਬਹੁਤ ਸਾਲ ਪਹਿਲਾਂ ਇਸ ਬਾਬਤ ਇਸ ਦੀ ਲਿਖੀ ਹੋਈ ਚਿੱਠੀ ਜੋ ਫਾਰਸੀ ਦੇ ਵਿੱਚ ਸੀ, ਬਹੁਤ ਸਾਰੇ ਸਿੱਖ ਮੈਗਜ਼ੀਨਾਂ ਦੇ ਵਿੱਚ ਛਪਦੀ ਸੀ ਤੇ ਉਹਦਾ ਜਿਹੜਾ ਅਨੁਵਾਦ ਸੀ, ਉਹ ਵੀ ਉਸ ਸਮੇਂ ਛਪਦਾ ਹੁੰਦਾ ਸੀ। ਸੋ ਗੁਰੂ ਸਵਾਰਿਓ, ਅਬੂ ਤੁਰਾਬ ਨੇ ਉਹ ਸਾਰਾ ਹਾਲ ਲਿਖ ਕੇ ਭੇਜਿਆ। ਉਸ ਤੋਂ ਬਾਅਦ ਜਸੂਸੀ ਆਪ ਕਰਨ ਨਿਕਲਦਾ। ਇੱਕ ਦਿਨ ਇਸ ਨੂੰ ਪਤਾ ਲੱਗਦਾ ਹੈ ਕਿ ਗੁਰੂ ਕੇ ਸਿੱਖ ਛੋਟੀਆਂ-ਛੋਟੀਆਂ ਟੁਕੜੀਆਂ ਬਣਾ ਕੇ ਤੇ ਜੰਗਲ ਦੇ ਵਿੱਚ ਗੁਰੀਲਾ ਯੁੱਧ ਜਾਂ ਛਾਪਾਮਾਰੀ ਯੁੱਧ ਦਾ ਅਭਿਆਸ ਕਰਦੇ ਨੇ। ਉਸ ਦੀ ਸੂਚਨਾ ਇਕੱਤਰ ਕਰਨ ਵਾਸਤੇ ਇਹ ਜੰਗਲ ਵਾਲੇ ਪਾਸੇ ਨੂੰ ਗਿਆ ਏ ਤੇ ਕੀ ਦੇਖਦਾ ਏ ਕਿ ਰਸਤੇ ਦੇ ਵਿੱਚ ਇਸ ਨੂੰ ਇੱਕ ਵਿਅਕਤੀ ਜੋ ਬੁਰੀ ਤਰ੍ਹਾਂ ਜ਼ਖਮੀ ਹਾਲਾਤ ਦੇ ਵਿੱਚ ਪਿਆ ਸੀ, ਉਹ ਮਿਲਦਾ ਏ। ਇਹ ਉਹਨੂੰ ਪੁੱਛਦਾ ਏ, ਕਹਿੰਦਾ ਵੀ ਕੀ ਗੱਲ ਇਹ, ਤੇਰੇ ਨਾਲ ਕੀ ਵਾਪਰਿਆ, ਤੇਰੇ ਸਰੀਰ ਤੇ ਇੰਨੇ ਜ਼ਖਮ ਨੇ? ਤਾਂ ਉਸ ਨੇ ਅੱਗੋਂ ਅਬੂ ਤੁਰਾਬ ਨੂੰ ਦੱਸਿਆ ਹੈ ਕਿ ਅਸੀਂ ਡਾਕੂ ਹਾਂ, ਕਿਸੇ ਘਰ ਡਾਕਾ ਮਾਰਨ ਗਏ ਸੀ, ਡਾਕਾ ਅਸੀਂ ਮਾਰ ਲਿਆ, ਪਰ ਘਰਦਿਆਂ ਵੱਲੋਂ ਤੇ ਜਿਹੜੇ ਪਿੰਡ ਵਾਲੇ ਸੀ ਉਹਨਾਂ ਵੱਲੋਂ ਵਿਰੋਧ ਹੋਣ ਤੇ ਉਸ ਲੜਾਈ ਦੇ ਵਿੱਚ ਮੈਂ ਸਖਤ ਜ਼ਖਮੀ ਹੋ ਗਿਆ। ਹੁਣ ਮੇਰੇ ਜਿਹੜੇ ਸਾਥੀ ਨੇ ਉਹ ਮੈਨੂੰ ਇੱਥੇ ਜੰਗਲ ਦੇ ਵਿੱਚ ਸੁੱਟ ਕੇ ਤੇ ਭੱਜ ਗਏ ਨੇ। ਜਦੋਂ ਇਸਨੇ ਇਹ ਸੁਣਿਆ ਤੇ ਇਹ ਉਹਨੂੰ ਕਹਿਣ ਲੱਗਾ, ਕਹਿੰਦਾ, ਤੂੰ ਤੇ ਫਿਰ ਅਪਰਾਧੀ ਏਂ ਸਰਕਾਰ ਦਾ ਤੇ ਤੈਨੂੰ ਖਤਮ ਹੋ ਜਾਣਾ ਚਾਹੀਦਾ ਏ। ਕਹਿੰਦਾ ਕਿ ਮੈਂ ਹੁਣੇ ਹੀ ਜਾਨਾ ਤੇ ਜਾ ਕੇ ਤੇ ਮੈਂ ਜੋ ਸਰਕਾਰ ਦੇ ਸਿਪਾਹੀ ਨੇ ਲਿਆ ਕੇ ਤੈਨੂੰ ਗ੍ਰਿਫਤਾਰ ਕਰਵਾਉਣਾ। ਅਜੇ ਇੰਨੀ ਗੱਲ ਕਰਦਾ ਏ ਤੇ ਉਸ ਸਮੇਂ ਇੱਕ ਸਿੱਖ ਉੱਥੇ ਪਹੁੰਚਦਾ ਏ, ਜਿਸ ਦਾ ਨਾਂ ਇਤਿਹਾਸ ਦੇ ਵਿੱਚ ਭਾਈ ਕੇਸਰਾ ਸਿੰਘ ਜੀ ਕਰਕੇ ਆਉਂਦਾ ਏ, ਜਿਨ੍ਹਾਂ ਨੇ ਹੀ ਗੁਲਾਬੇ ਅਤੇ ਗੁਲਾਬੀ ਨੂੰ ਕਮਰਾ ਦਵਾਇਆ ਸੀ। ਸੋ ਗੁਰੂ ਸਵਾਰਿਓ, ਇਹ ਹੁਣ ਜਾਣਦਾ ਨਹੀਂ ਹੁੰਦਾ। ਭਾਈ ਕੇਸਰਾ ਸਿੰਘ ਜੀ ਆਉਂਦੇ ਨੇ ਤਾਂ ਇਹ ਉਸ ਨੂੰ ਸਮਝਦਾ ਏ ਕਿ ਇਹਦਾ ਸਾਥੀ ਏ ਜਿਹੜਾ ਇਹਨੂੰ ਛੱਡ ਕੇ ਭੱਜ ਗਿਆ ਸੀ। ਇਹ ਭਾਈ ਕੇਸਰਾ ਸਿੰਘ ਨੂੰ ਆਖਦਾ ਏ, ਆਖਦਾ ਕਿ ਆਪਣੇ ਸਾਥੀ ਨੂੰ ਛੱਡ ਕੇ ਭੱਜ ਗਿਆ ਸੈਂ, ਇਹ ਵੀ ਡਾਕੂ ਤੇ ਤੂੰ ਵੀ ਡਾਕੂ, ਮੈਂ ਹੁਣੇ ਤੁਹਾਡਾ ਦੋਵਾਂ ਦਾ ਬੰਦੋਬਸਤ ਕਰਦਾ ਹਾਂ। ਭਾਈ ਕੇਸਰਾ ਸਿੰਘ ਜੀ ਕਹਿਣ ਲੱਗੇ ਕਿ ਮੈਂ ਇਸ ਨੂੰ ਬਿਲਕੁਲ ਨਹੀਂ ਜਾਣਦਾ, ਇਹ ਕੌਣ ਏ ਤੇ ਮੈਂ ਇੱਕ ਸਿੱਖ ਹਾਂ। ਭਾਈ ਕੇਸਰਾ ਸਿੰਘ ਜੀ ਸਭ ਤੋਂ ਪਹਿਲਾਂ ਉਸ ਜ਼ਖਮੀ ਨੂੰ ਪਾਣੀ ਪਿਆਉਂਦੇ ਨੇ ਤੇ ਫੇਰ ਆਪਣੇ ਕੋਲ ਰੱਖੇ ਹੋਏ ਗਰਮ ਪਾਣੀ ਦੇ ਵਿੱਚ ਨਿੰਮ ਦੇ ਪੱਤੇ ਪਾ ਕੇ ਉਸ ਦੇ ਨਾਲ ਉਹਦੇ ਜ਼ਖਮ ਸਾਫ਼ ਕਰਕੇ ਉਹਦੇ ਉੱਤੇ ਮਲ੍ਹਮ ਪੱਟੀ ਲਗਾਉਂਦੇ ਨੇ। ਤੋ ਅਬੂ ਤੁਰਾਬ ਉਸ ਨੂੰ ਆਖਦਾ ਏ ਕਿ ਇੱਕ ਅਪਰਾਧੀ ਦੀ ਤੂੰ ਇਸ ਤਰ੍ਹਾਂ ਮਲ੍ਹਮ ਪੱਟੀ ਕਰ ਰਿਹਾ ਏਂ, ਤੈਨੂੰ ਤਾਂ ਚਾਹੀਦਾ ਏ ਕਿ ਇਸ ਨੂੰ ਗ੍ਰਿਫਤਾਰ ਕਰਵਾਵੇਂ, ਨਾਲੇ ਸਰਕਾਰ ਕੋਲੋਂ ਇਨਾਮ ਲਵੇਂ ਤੇ ਨਾਲੇ ਜਿਹੜਾ ਸਮਾਜ ਦੇ ਵਿੱਚ ਡਾਕੂ ਹੈ ਉਹਨਾਂ ਨੂੰ ਖਤਮ ਕਰਾਉਣ ਦੇ ਵਿੱਚ ਜਾਂ ਸਜ਼ਾ ਦਿਵਾਉਣ ਦੇ ਵਿੱਚ ਆਪਣਾ ਯੋਗਦਾਨ ਪਾਵੇਂ। ਤਾਂ ਭਾਈ ਕੇਸਰਾ ਸਿੰਘ ਜੀ ਇਸ ਨੂੰ ਆਖਦੇ ਨੇ ਕਿ ਗੁਰੂ ਘਰ ਦੇ ਵਿੱਚ ਕਿਸੇ ਨੂੰ ਵੀ ਮਾੜੀ ਨਜ਼ਰ ਦੇ ਨਾਲ ਵੇਖਿਆ ਨਹੀਂ ਜਾਂਦਾ। ਇਸ ਕਰਕੇ ਸਭ ਤੋਂ ਪਹਿਲਾਂ ਗੁਰੂ ਘਰ ਦਾ ਧਰਮ ਹੈ ਪਰਉਪਕਾਰ ਕਮਾਉਣਾ। ਇਹ ਇਸ ਵੇਲੇ ਜ਼ਖਮੀ ਹੈ, ਸਭ ਤੋਂ ਪਹਿਲਾਂ ਲੋੜ ਹੈ ਇਸ ਦੀ ਜਾਨ ਬਚਾਉਣ ਦੇ, ਇਸ ਦੇ ਜ਼ਖਮ ਰਾਜੀ ਕਰਵਾਉਣ ਦੇ, ਇਹਦੀ ਮਲ੍ਹਮ ਪੱਟੀ ਕਰਨ ਦੇ। ਸੋ ਸਭ ਤੋਂ ਪਹਿਲਾਂ ਜੋ ਜ਼ਰੂਰੀ ਕੰਮ ਹੈ ਉਹ ਕੀਤਾ ਜਾਣਾ ਬਣਦਾ ਹੈ। ਜਿਹੜਾ ਇਨਸਾਫ ਜਾਂ ਸਜ਼ਾ ਉਹ ਅਕਾਲ ਪੁਰਖ ਆਪ ਇਸ ਨੂੰ ਦਵੇਗਾ, ਪਰ ਸਾਡਾ ਜੋ ਕਰਮ ਹੈ ਉਹ ਕਰਮ ਹੈ ਇਸ ਨੂੰ ਸਭ ਤੋਂ ਪਹਿਲਾਂ ਬਚਾਉਣਾ। ਸੋ ਗੁਰੂ ਸਵਾਰਿਓ, ਇੰਜ ਦੀਆਂ ਗੱਲਾਂ ਕਰਕੇ ਭਾਈ ਕੇਸਰਾ ਸਿੰਘ ਜੀ ਉਸ ਨੂੰ ਆਪਣੇ ਘੋੜੇ ਤੇ ਲੈ ਕੇ ਤੇ anandpur sahib ਪਹੁੰਚਦੇ ਨੇ, ਉਹਦੀ ਮਲ੍ਹਮ ਪੱਟੀ ਕਰਕੇ ਉਹਨੂੰ ਬਚਾਉਂਦੇ ਨੇ। ਉਂਝ itihas ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਏ ਕਿ ਉਹ ਹੀ ਜ਼ਖਮੀ ਹੋਇਆ ਡਾਕੂ ਬਾਅਦ ਦੇ ਵਿੱਚ ਸਿੰਘ ਸੱਜਦਾ ਏ। ਖੈਰ, ਇਹ ਅਸੀਂ ਕਦੇ ਫਿਰ ਤੁਹਾਡੇ ਨਾਲ ਅਧਿਆਏ ਦੇ ਵਿੱਚ ਸਾਂਝਾ ਕਰਾਂਗੇ। ਸੋ ਗੁਰੂ ਸਵਾਰਿਓ, ਜਦੋਂ ਇਹ ਗੱਲਾਂ ਉਹ ਸੁਣਦਾ ਏ ਅਬੂ ਤੁਰਾਬ, ਉਹਦੇ ਮਨ ਦੇ ਉੱਤੇ ਇਸ ਗੱਲ ਦਾ, ਇਸ ਘਟਨਾ ਦਾ ਬੜਾ ਅਸਰ ਹੁੰਦਾ ਏ। ਉਹ ਕੀ ਕਰਦਾ ਏ ਕਿ ਜਿੱਥੇ ਸੂਚਨਾਵਾਂ ਇਕੱਠੀਆਂ ਕਰਦਾ ਏ, ਸੂਚਨਾਵਾਂ ਇਕੱਠੀਆਂ ਕਰਨ ਦੇ ਨਾਲ ਨਾਲ ਉਹ ਹੁਣ ਗੁਰੂ ਘਰ ਦੇ ਵਿੱਚ ਹੋਰ ਵੀ ਵੱਧ ਆਉਣ ਲੱਗ ਪਿਆ ਏ। ਤੋ ਇੱਕ ਦਿਨ ਲੰਗਰ ਗੁਰੂ ਘਰ ਦੇ ਵਿੱਚੋਂ ਛਕਦਾ ਏ, ਫਿਰ ਭਾਈ ਕੇਸਰਾ ਸਿੰਘ ਜੀ ਨਾਲ ਮਿਲਾਪ ਹੁੰਦਾ ਏ। ਭਾਈ ਕੇਸਰਾ ਸਿੰਘ ਜੀ ਨੂੰ ਪੁੱਛਦਾ ਏ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੋਂ ਲੰਗਰ ਛਕਦੇ ਨੇ, ਇੱਥੇ ਰਹਿੰਦੇ ਨੇ, ਇਹ ਤੁਹਾਡੇ ਕੋਲ ਪੈਸਾ ਕਿੱਥੋਂ ਆਉਂਦਾ ਏ? ਇਹ ਗੱਲ ਉਹ ਸੂਚਨਾ ਇਕੱਤਰ ਕਰਨ ਦੇ ਸੋਚ ਕਰਕੇ ਕਰਦਾ ਏ। ਕਹਿੰਦਾ, ਇੰਨਾ ਪੈਸਾ ਤੁਹਾਡੇ ਕੋਲ ਕਿੱਥੋਂ ਆਉਂਦਾ ਏ? ਭਾਈ ਕੇਸਰਾ ਸਿੰਘ ਜੀ ਦੱਸਦੇ ਨੇ, ਕਹਿੰਦੇ ਇਹ ਜਿੰਨਾ ਵੀ ਪੈਸਾ ਹੈ, ਸਿੱਖ ਕਿਰਤ ਕਰਦੇ ਨੇ, ਕਿਰਤ ਕਰਕੇ ਆਪਣਾ ਦਸਵੰਧ ਕੱਢ ਕੇ ਗੁਰੂ ਘਰ ਦੇ ਵਿੱਚ ਦਿੰਦੇ ਨੇ। ਉਹਨਾਂ ਦੇ ਦਸਵੰਧ ਦੇ ਨਾਲ ਇਹ ਸਾਰੀਆਂ ਸੇਵਾਵਾਂ ਇੱਥੋਂ ਚੱਲਦੀਆਂ ਨੇ। ਉਹਨਾਂ ਸੇਵਾਵਾਂ ਦੇ ਸਦਕੇ ਹੀ ਇਹ ਸਾਰਾ ਗੁਰੂ ਘਰ ਦਾ ਪ੍ਰਬੰਧ ਚੱਲਦਾ ਹੈ। ਸੋ ਗੁਰੂ ਸਵਾਰੇ, ਸਮਾਂ ਆਉਂਦਾ ਏ, ਇਹ ਜਿਹੜਾ ਅਬੂ ਤੁਰਾਬ ਹੈ, ਤੋ ਇਹਦੇ ਮਨ ਦੇ ਵਿੱਚ ਜਿਹੜਾ ਫਿਰ ਇੱਕ ਬੜਾ ਜਿਹੜਾ ਵਾ ਉਹ ਕਸ਼ਮਕਸ਼ ਜਿਹੀ ਚੱਲਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਸੂਚਨਾਵਾਂ ਲਗਾਤਾਰ ਦਿੰਦਾ ਏ। ਸਮਾਂ ਆਉਂਦਾ ਏ, ਇਹ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ ਏ, ਆਪੇ ਆਪਣਾ ਇਲਾਜ ਕਰਦਾ ਏ, ਪਰ ਇਲਾਜ ਦੇ ਵਿੱਚ ਇਹ ਸਹੀ ਨਹੀਂ ਹੁੰਦਾ, ਇਹਦਾ ਰੋਗ ਦੂਰ ਨਹੀਂ ਹੁੰਦਾ। ਜਿਹੜੇ ਇਸਨੇ ਕੁਛ ਦੋ ਚਾਰ ਨੌਕਰ ਰੱਖੇ ਸੀ, ਉਹਨਾਂ ਨੂੰ ਇਹ ਜਿਹੜਾ ਹੈ ਰੋਗੀ ਹੋ ਕੇ ਇਹ ਖਿਝਣ ਲੱਗ ਪਿਆ, ਉਹਨਾਂ ਨੂੰ ਗਾਲਾਂ ਕੱਢਣ ਲੱਗ ਪਿਆ, ਉਹ ਵੀ ਛੱਡ ਕੇ ਭੱਜ ਗਏ। ਅਖੀਰ ਇਹ ਇਕੱਲਾ ਰਹਿ ਜਾਂਦਾ ਏ। ਤੋ ਇਕੱਲਾ ਰਹਿ ਜਾਂਦਾ ਏ, ਭਾਈ ਕੇਸਰਾ ਸਿੰਘ ਜੀ ਨੂੰ ਪਤਾ ਲੱਗਦਾ ਏ ਕਿ ਇਹ ਬਿਮਾਰ ਆ, ਕਿਉਂਕਿ ਜਿਹੜਾ ਦਵਾਖਾਨਾ ਖੋਲ੍ਹਿਆ ਉਹਦੇ ਵਿੱਚ ਬਹੁਤ ਸਾਰੇ ਸਿੱਖ ਵੀ ਜਿਹੜੇ ਸਨ ਉਹ ਦਵਾ ਦਾਰੂ ਲੈਣ ਜਾਂਦੇ ਸੀ। ਉਹਨਾਂ ਰਾਹੀਂ ਪਤਾ ਲੱਗਦਾ ਏ ਕਿ ਜਿਹੜਾ ਹਕੀਮ ਸੀ ਉਹ ਖੁਦ ਰੋਗੀ ਹੋ ਚੁੱਕਾ ਏ ਤੇ ਸਗੋਂ ਉਹ ਹੁਣ ਕਾਫੀ ਚਿੜਚਿੜਾ ਵੀ ਹੋ ਗਿਆ ਏ। ਭਾਈ ਕੇਸਰਾ ਸਿੰਘ ਜੀ ਨੂੰ ਪਤਾ ਲੱਗਦਾ ਏ, ਉਹ ਭਾਈ ਗੁਲਾਬੇ ਤੇ ਗੁਲਾਬੋ ਨੂੰ ਇਹ ਗੱਲ ਫਿਰ ਦੱਸਦੇ ਨੇ ਕਿ ਉਹ ਕਾਫੀ ਬਿਮਾਰ ਏ ਤੇ ਤੁਸੀਂ ਜਾ ਕੇ ਉਸ ਦੀ ਸੇਵਾ ਕਰੋ। ਗੁਲਾਬਾ ਤੇ ਗੁਲਾਬੀ ਅੱਗੋਂ ਆਖਦੇ ਨੇ, ਉਹ ਤਾਂ ਗੁਰੂ ਘਰ ਦਾ ਦੋਸ਼ੀ ਹੈ, ਗੁਰੂ ਘਰ ਦੀਆਂ ਸੂਚਨਾਵਾਂ ਭੇਜਦਾ ਹੈ, ਉਸ ਦਾ ਜਿੰਨੀ ਛੇਤੀ ਹੋ ਜਾਵੇ ਮਰ ਜਾਏ ਓਨਾ ਹੀ ਚੰਗਾ ਏ, ਸਾਨੂੰ ਕੀ ਲੋੜ ਹੈ ਉਸ ਨੂੰ ਬਚਾਉਣ ਦੀ। ਤਾਂ ਗੁਰੂ ਸਵਾਰਿਓ, ਭਾਈ ਕੇਸਰਾ ਸਿੰਘ ਜੀ ਆਖਦੇ ਨੇ, ਤੁਸੀਂ ਤਾਂ ਉਹਦੇ ਮੁਲਾਜ਼ਮ ਰਹੇ ਜੇ, ਉਹਦੇ ਕਰਮਚਾਰੀ ਰਹੇ ਜੇ, ਉਹਦੇ ਕੋਲੋਂ ਤੁਸੀਂ ਤਨਖਾਹਾਂ ਲੈ ਕੇ ਤੇ ਉਹਨਾਂ ਤਨਖਾਹ ਨਾਲ ਆਪਣਾ ਜੀਵਨ ਬਤੀਤ ਕਰਦੇ ਰਹੇ ਹੋ। ਦੇਖੋ, ਗੁਰੂ ਸਾਹਿਬ ਨੇ ਤੁਹਾਡੇ ਉੱਤੇ ਕਿਰਪਾ ਕੀਤੀ ਤੇ ਅੱਜ ਤੁਹਾਡਾ ਜੀਵਨ ਸੁਧਰ ਗਿਆ ਏ। ਜਦੋਂ ਗੁਰੂ ਘਰ ਦੀ ਕਿਰਪਾ ਉਸ ਅਬੂ ਤੁਰਾਬ ਤੇ ਹੋਈ ਤਾਂ ਉਸ ਦਾ ਜੀਵਨ ਵੀ ਸੁਧਰ ਜਾਏਗਾ। ਤੁਹਾਨੂੰ ਚਾਹੀਦਾ ਹੈ ਇਸ ਵੇਲੇ ਜ਼ਰੂਰ ਜਾ ਕੇ ਤੇ ਉਸ ਦਾ ਜਿਹੜਾ ਇਲਾਜ ਕਰੋ, ਉਹਦੀ ਸੇਵਾ ਕਰੋ। ਸੋ ਉਹ ਜਾਂਦੇ ਨੇ, ਉਹਦੀ ਸੇਵਾ ਕਰਨੀ ਸ਼ੁਰੂ ਕਰਦੇ ਨੇ, ਪਰ ਹੁੰਦਾ ਕੀ ਆ, ਉੱਥੇ ਉਹਨੂੰ ਆਰਾਮ ਨਹੀਂ ਆਉਂਦਾ। ਇਸ ਕਰਕੇ ਅਬੂ ਤੁਰਾਬ ਦਾ ਮੰਜਾ ਚੁੱਕ ਕੇ ਹੀ ਉਹ ਫਿਰ ਗੁਰੂ ਘਰ ਜਿਹੜੇ ਉੱਥੇ ਮਕਾਨ ਬਣੇ ਹੁੰਦੇ ਨੇ ਜਿੱਥੇ ਗੁਰਸਿੱਖ ਰਹਿੰਦੇ ਨੇ, ਉੱਥੇ ਲੈ ਕੇ ਆਉਂਦੇ ਆ। ਤੇ ਭਾਈ ਕੇਸਰਾ ਸਿੰਘ ਜੀ ਫਿਰ ਗੁਲਾਬਾ ਤੇ ਗੁਲਾਬੀ ਦੇ ਨਾਲ ਰਲ ਕੇ ਇਸ ਅਬੂ ਤੁਰਾਬ ਨੂੰ ਬਚਾਉਂਦੇ ਨੇ। ਜਦੋਂ ਅਬੂ ਤੁਰਾਬ ਠੀਕ ਹੁੰਦਾ ਏ, ਉਹਨੂੰ ਬਹੁਤ ਪਛਤਾਵਾ ਹੁੰਦਾ ਏ ਕਿ ਜਿਸ ਗੁਰੂ ਘਰ ਦੇ ਵਿਰੁੱਧ ਉਹ ਸਾਜ਼ਿਸ਼ਾਂ ਕਰਦਾ ਰਿਹਾ, ਜਿਸ ਗੁਰੂ ਘਰ ਨੂੰ ਉਹ aurangzeb ਦੀ ਹਕੂਮਤ ਦਾ ਸ਼ਿਕਾਰ ਬਣਾਉਂਦਾ ਰਿਹਾ, ਉਸ ਗੁਰੂ ਘਰ ਨੇ ਉਹਦੇ ਵੈਰੀ ਹੋਣ ਦੇ ਬਾਵਜੂਦ ਵੀ ਭਲਾ ਕੀਤਾ, ਉਸ ਦੀ ਜਾਨ ਬਚਾਈ। ਅਖੀਰ ਉਹ ਵੀ ਖਿਮਾ ਦੇ ਘਰ ਵਿੱਚ ਆਉਂਦਾ ਏ। ਭਾਈ ਕੇਸਰਾ ਸਿੰਘ ਤੇ ਜਿਹੜੇ ਗੁਲਾਬਾ ਤੇ ਗੁਲਾਬੀ, ਉਹਨਾਂ ਕੋਲੋਂ ਮਾਫੀ ਮੰਗ ਕੇ ਆਖਦਾ ਏ ਕਿ ਕਿਰਪਾ ਕਰੋ, ਮੈਨੂੰ ਵੀ ਗੁਰੂ ਪਾਤਸ਼ਾਹ ਜੀ ਕੋਲੋਂ ਮਾਫੀ ਦਿਵਾਓ, ਮੈਂ ਸਿੰਘ ਸਜਣਾ ਚਾਹੁੰਦਾ ਹਾਂ। ਸੋ ਗੁਰੂ ਸਵਾਰਿਓ, ਉਸ ਤੋਂ ਬਾਅਦ ਪੋਹ ਸੂਹ ਦੀ ਸਤਵੀਂ ਨੂੰ ਜੋ guru gobind singh ਸੱਚੇ ਪਾਤਸ਼ਾਹ ਜੀ ਦਾ ਉਸ ਸਮੇਂ ਜਨਮ ਦਿਹਾੜਾ ਜਾਂ ਕਹਿ ਲਈਏ ਪ੍ਰਕਾਸ਼ ਦਿਹਾੜਾ ਸੰਗਤਾਂ ਬਹੁਤ ਵੱਡੇ ਪੱਧਰ ਤੇ ਮਨਾਉਂਦੀਆਂ ਨੇ। ਉਸ ਸਮੇਂ ਜਦੋਂ ਸੰਨ 1700 ਦੇ ਵਿੱਚ ਪੋਹ ਸੂਹ ਦੀ ਸਤਵੀਂ ਨੂੰ ਗੁਰੂ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਉਹਨਾਂ ਦਾ ਮਨਾਇਆ ਗਿਆ, ਉਸ ਸਮੇਂ ਫਿਰ ਅਬੂ ਤੁਰਾਬ ਗੁਰੂ ਪਾਤਸ਼ਾਹ ਜੀ ਕੋਲ ਜਾ ਕੇ ਖਿਮਾ ਮੰਗੀ ਹੈ, ਮਾਫੀ ਮੰਗੀ ਹੈ ਤੇ ਉਸ ਸਮੇਂ ਇਹਨੇ ਅੰਮ੍ਰਿਤ ਛਕਿਆ।
ਅੰਮ੍ਰਿਤ ਛਕ ਕੇ ਇਸ ਦਾ ਨਾਮ ਦੁਸ਼ਟ ਦਮਨ ਸਿੰਘ ਰੱਖਿਆ ਗਿਆ। ਇਸ ਦੀ ਘਰਵਾਲੀ ਜਿਸ ਦਾ ਨਾਮ ਤਰਬੰਕਾ ਬਾਈ ਸੀ, ਉਸ ਨੂੰ ਗੁਰਭਾਗ ਕੌਰ ਦਾ ਨਾਮ ਦਿੱਤਾ ਗਿਆ ਹੈ। ਸੋ ਗੁਰੂ ਸਵਾਰੇ, ਗੁਰੂ ਪਾਤਸ਼ਾਹ ਜੀ ਨੇ ਇਸ ਨੂੰ ਫਿਰ ਜਿਹੜੀ ਸੇਵਾ ਦਿੱਤੀ ਆ, ਘੋੜਿਆਂ ਦਾ ਜਿਹੜਾ ਅਸਤਬਲ ਸੀ ਉਹਦਾ ਦਰੋਗਾ ਵੀ ਇਹਨੂੰ ਨਿਯੁਕਤ ਕੀਤਾ, ਨਾਲ ਇਹਨੂੰ ਦਵਾਖਾਨਾ ਵੀ ਖੋਲ੍ਹ ਕੇ ਦਿੱਤਾ, ਜਿੱਥੇ ਇਹ ਗੁਰੂ ਘਰ ਦੇ ਘੋੜਿਆਂ ਤੇ ਹੋਰ ਜਾਨਵਰਾਂ ਦੀ ਦਵਾ ਦਾਰੂ ਨਾਲ ਸੇਵਾ ਕਰਦਾ ਰਿਹਾ, ਗੁਰਸਿੱਖਾਂ ਦੀ ਸੇਵਾ ਕਰਦਾ ਰਿਹਾ। ਪਰ ਜਦੋਂ ਸੰਨ 1704 ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ anandpur sahib ਦਾ ਕਿਲ੍ਹਾ ਛੱਡਿਆ ਏ, ਕਿਲ੍ਹਾ ਛੱਡਣ ਸਮੇਂ ਹੋਈ ਜੰਗ ਦੇ ਵਿੱਚ ਮੁਗਲਾਂ ਦੇ ਨਾਲ ਜਿਹੜੀ ਜੰਗ ਹੋਈ ਆ aurangzeb ਤੇ ਪਹਾੜੀ ਰਾਜਿਆਂ ਦੀ ਫੌਜਾਂ ਦੇ ਨਾਲ, ਇਹ ਅੱਬੂ ਤੁਰਾਬ ਉਸ ਜੰਗ ਦੇ ਵਿੱਚ anandpur sahib ਦੇ ਵਿੱਚ ਇਹ ਤੇ ਇਹਦੀ ਘਰਵਾਲੀ ਇਹ ਦੋਵੇਂ ਮਾਰੇ ਜਾਂਦੇ ਨੇ। ਉੱਥੇ ਜੰਗ ਦੇ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕਰਦੇ ਨੇ। ਸੋ ਗੁਰੂ ਸਵਾਰਿਓ, ਇਹ ਇੰਜ ਅੱਬੂ ਤੁਰਾਬ ਤੇ ਉਸ ਦੀ ਘਰਵਾਲੀ ਤਰਬੰਕਾ ਬਾਈ, ਜਿਹੜੇ ਕਿ ਉਸ ਤੋਂ ਬਾਅਦ ਦੁਸ਼ਟ ਦਮਨ ਸਿੰਘ ਤੇ ਗੁਰਭਾਗ ਕੌਰ, ਉਸ ਤੋਂ ਪਹਿਲਾਂ ਗੁਲਾਬਾ ਤੇ ਗੁਲਾਬੇ ਜੋ ਹਰੀ ਸਿੰਘ ਤੇ ਹਰਵੰਤ ਸਿੰਘ ਬਣੇ, ਉਸ ਤੋਂ ਪਹਿਲਾਂ ਅਜਮੇਰ ਖਾਨ ਅਜਮੇਰ ਸਿੰਘ ਬਣਿਆ। ਇਹਨਾਂ ਸਾਰਿਆਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ। ਸੋ ਗੁਰੂ ਸਵਾਰਿਓ, ਅਗਲੇ ਅਧਿਆਏ ਦੇ ਵਿੱਚ ਤੁਹਾਨੂੰ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਇਹ ਜਿਹੜਾ ਅੱਬੂ ਤੁਰਾਬ ਸੀ, ਇਸ ਦਾ ਪਿਛੋਕੜ ਕੀ ਸੀ, ਕਿੱਥੋਂ ਦਾ ਰਹਿਣ ਵਾਲਾ ਸੀ, ਕਿਉਂਕਿ ਬਹੁਤ ਸਾਰਿਆਂ ਨੇ ਅਜਮੇਰ ਖਾਨ ਤੇ ਅੱਬੂ ਤੁਰਾਬ ਨੂੰ ਇੱਕ ਹੀ ਮੰਨਿਆ ਹੈ, ਪਰ ਨਹੀਂ, ਅੱਬੂ ਤੁਰਾਬ ਤੇ ਅਜਮੇਰ ਖਾਨ ਹੋਰ ਸਨ। ਇਹ ਕਿਸ ਤਰ੍ਹਾਂ ਪਹਿਲਾਂ ਹਿੰਦੂ ਸੀ, ਉਸ ਤੋਂ ਬਾਅਦ ਕਿਸ ਤਰ੍ਹਾਂ ਅੱਬੂ ਤੁਰਾਬ ਬਣਿਆ, ਉਸ ਤੋਂ ਬਾਅਦ ਜਿਸ ਤਰ੍ਹਾਂ ਸਿੰਘ ਸੱਜਿਆ, ਉਹ ਤੁਹਾਡੇ ਨਾਲ ਅਸੀਂ ਵਿਚਾਰਾਂ ਦੀ ਸਾਂਝ ਪਾ ਦਿੱਤੀ ਹੈ। ਹੁਣ ਇਹਦਾ ਜਿਹੜਾ ਅੱਬੂ ਤੁਰਾਬ ਬਣਨ ਦਾ ਸਫ਼ਰ ਸੀ, ਉਹ ਤੁਹਾਡੇ ਨਾਲ ਅਗਲੇ ਅਧਿਆਏ ਦੇ ਵਿੱਚ ਸਾਂਝਾ ਕਰਾਂਗੇ। ਗੁਰੂ ਸਵਾਰਿਓ, ਅਗਲਾ ਅਧਿਆਏ ਅਸੀਂ ਤੁਹਾਡੇ ਨਾਲ ਸ਼ਨੀਵਾਰ ਨੂੰ ਸਾਂਝਾ ਕਰਾਂਗੇ। ਸੋ ਗੁਰੂ ਸਵਾਰਿਓ, ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।